ਪੰਜਾਬ ਸਰਕਾਰ ਵੱਲੋਂ ਨਸ਼ਿਆਂ ਖਿਲਾਫ ਮੁਹਿੰਮ ਜਿਹੜੀ ਛੇੜੀ ਗਈ ਹੈ ਜੁੱਧ ਨਸ਼ਿਆਂ ਵਿਰੁੱਧ ਦੇ ਵਿੱਚ ਮਾਨਯੋਗ ਸੀਐਮ ਸਾਹਿਬ ਡੀਜੀਪੀ ਪੰਜਾਬ ਅਤੇ ਸਨ ਡੀਆਈਜੀ ਸਾਹਿਬ ਸਨਦਰ ਸਤਿੰਦਰ ਸਿੰਘ ਆਈਪੀਐਸ ਅਫਸਰ ਉਹਨਾਂ ਦੇ ਨਾਲ ਸਾਡੇ ਐਸਐਸਪੀ ਸਾਹਿਬ ਨਾਵਿੰਦਰ ਸਿੰਘ ਜੀ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਹੇਠ ਕੱਲ ਥਾਣਾ ਘਰੇਂਡਾ ਨੂੰ ਇੱਕ ਵੱਡੀ ਵੱਡੀ ਕਾਮਯਾਬੀ ਮਿਲੀ ਹੈ ਜਿਹਦੇ ਵਿੱਚ ਅਸੀਂ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਤੇ 1 ਕਿਲੋ ਜਿਹੜੀ ਆਇਸ ਡਰੱਗ ਆ ਉਹ ਅਸੀਂ ਬਰਾਮਦ ਕੀਤੀ ਹੈ। ਔਰ ਦੋਸ਼ੀਆਂ ਕੋਲੋਂ 1 ਲੱਖ 40 ਹਜ਼ਾਰ ਡਰੱਗ ਮਣੀ ਮਿਲੀ ਹੈ ਤੇ ਅੱਗੇ ਤਫਤੀਸ਼ ਜਾਰੀ ਹੈ ਜਿਦੇ ਵਿੱਚ ਹੋਰ ਵੀ ਬਰਾਮਦਗੀ ਹੋਣ ਦੇ ਸਾਰਿਆ। ਇਸੇ ਤਰ੍ਹਾਂ ਹੀ ਇੱਕ ਦੂਸਰਾ ਮਕਦਮਾ ਦਰਜ ਕੀਤਾ ਗਿਆ ਜਿਦੇ ਵਿੱਚ ਦੋ ਦੋਸ਼ੀ ਜਿਹੜੇ ਸੀਗੇ ਛੋਟੇ ਲੈਵਲ ਤੇ ਪੈਡਲਿੰਗ ਕਰਦੇ ਸੀ ਉਹਨਾਂ ਦੇ ਖਿਲਾਫ ਵੀ ਮਕਰਮਾ ਦਰਜ ਕਰਕੇ ਉਹਨਾਂ ਕੋਲੋਂ 65 ਗ੍ਰਾਮ ਜਿਹੜੀ ਹੈਰਨ ਬਰਾਮਦ ਕੀਤੀ ਗਈ ਆ ਉਹ ਇੱਕ ਅਲੱਗ ਮਕਦਮਾ ਦਰਜ ਕੀਤਾ ਗਿਆ ਅਗਰੇ ਸ਼ਕਤੀ ਨਾਲ ਜਿਹੜਾ ਵਾ ਅਸੀਂ ਸਾਰੇ ਜਿਹੜਾ ਨਸ਼ੇ ਵੇਚਣ ਦਾ ਕੰਮ ਕਰਦੇ ਇਹਨਾਂ ਦੇ ਖਿਲਾਫ ਸ਼ਕਤੀ ਨਾਲ ਜਿਹੜਾ ਵਾ ਅਸੀਂ ਕਦਮ ਚੁੱਕ ਰਹੇ ਆ ਤੇ ਥੋੜੇ ਹੀ ਦਿਨਾਂ ਦੇ ਵਿੱਚ ਇਹਨਾਂ ਦਾ ਸਫਾਇਆ ਕਰਾਂਗੇ ਜਾਂ ਇਹ ਪੰਜਾਬ ਛੱਡ ਕੇ ਭੱਜਣਗੇ ਤੇ ਜਾਂ ਹੋਰੇ ਜੇਲ ਦੇ ਅੰਦਰ ਹੋਣਗੇ ਦੇਖੋ ਜੀ ਘਿੰਡਾ ਥਾਣਾ ਬਾਰਡਰ ਦੇ ਨਾਲ ਲੱਗਦਾ ਵਾ ਇੰਟਰਨੈਸ਼ਨਲ ਬਾਰਡਰ ਦੇ ਨਾਲ ਜਿਹੜਾ ਵਾ ਸਮਗਲਰਾਂ ਦੀ ਹਮੇਸ਼ਾ ਤਾਂਗ ਰਹਿੰਦੀ ਆ ਵੀ ਇਥੋਂ ਡਰੋਨ, ਡਰੋ ਜਾਂ ਪਾਈਪ ਕਿਸੇ ਤਰੀਕੇ ਨਾਲ ਵੀ ਸਮਗਲਿੰਗ ਕੀਤੀ ਜਾਵੇ ਜਿਹੜੀ ਪਿੱਛੇ ਜਿਹੜੀ ਸੀ ਇੱਕ ਖੀਫੜੀ ਗਈ ਆ ਡਰੋਨ ਰਾਈ ਜਿਹੜੀ ਸੀ ਉਹ ਸਮਗਲਰ ਕੋਲੋਂ ਵੱਲੋਂ ਜਿਹੜੀ ਸੀ ਮੰਗਵਾਈ ਗਈ ਸੀ ਇਹਦੇ ਵਿੱਚ ਪੰਜਾਬ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ ਤੇ 30 ਕਿਲੋ ਹੈਰਨ ਜਿਹੜੀ ਰਿਕਵਰ ਕੀਤੀ ਉਹਦੇ ਉਹਨਾਂ ਮੁੱਖ ਦੋਸ਼ੀ ਅੰਦਰ ਆ ਇਸ ਕਰਕੇ ਉਹਦੇ ਵਿੱਚ ਵੀ ਸਖ਼ਤਤਾ ਨਾਲ ਕੰਮ ਕੀਤਾ ਗਿਆ ਤੇ ਅੱਗੇ ਵੀ ਤਫ਼ਤੀਸ਼ ਚੱਲਦੀ ਆ ਪੰਜਾਬ ਪੁਲਿਸ ਇਸ ਵੇਲੇ ਸਖਤ ਬਿਲਕੁਲ ਸਖਤੀ ਨਾਲ ਕੰਮ ਕਰ ਰਹੀ ਹੈ ਇਹਨਾਂ ਦੀਆਂ ਜਿਹੜੀਆਂ ਜਾਇਦਾਦਾਂ ਕੁਰਕ ਕਰਾਈਆਂ ਜਾਣਗੀਆਂ ਜਿਹੜੇ ਵਿਦੇਸ਼ਾਂ 'ਚ ਬੈਠੇ ਨੇ ਉਹਨਾਂ ਨੂੰ ਜਿਹੜਾ ਵਾ ਐਕਸਟ੍ਰੈਡੀਸ਼ਨ ਕਰਕੇ ਲਿਆ ਕੇ ਉਹਨਾਂ ਨੂੰ ਸਜ਼ਾ ਜਿਹੜੀਆਂ ਉਹਨਾਂ ਦੀਆਂ ਦਵਾਈਆਂ ਜਾਣਗੇ ਇਹ ਮਤ ਸੋਚਣ ਵੀ ਅਸੀਂ ਵਿਦੇਸ਼ਾਂ 'ਚ ਬੈਠ ਕੇ ਗਲਤ ਕੰਮ ਕਰਾਂਗੇ ਤੇ ਬਚ ਜਾਵਾਂਗੇ ਇਹੋ ਜਿਹਾ ਕੁਝ ਨਹੀਂ ਹੋ ਸਕਦਾ ਇਹਨਾਂ ਨੂੰ ਅਸੀਂ ਜਿਹੜਾ ਸਖਤੀ ਨਾਲ ਜੋ ਸਰਕਾਰ ਨੇ ਕਦਮ ਚੁੱਕੇ ਉਹਨਾਂ ਸਖਤੀ ਨਾਲ ਨਜਰੇ ਚੁੱਕਦਾ ਸਰ ਦੋਸ਼ੀ ਫੜੇ ਨੇ ਇੰਟਰੋਗੇਸ਼ਨ ਚੱਲ ਰਹੀ ਹੈ ਤਫਤੀਸ਼ ਦੌਰਾਨ ਜੋ ਅੱਗੇ ਗੱਲਾਂ ਸਾਹਮਣੇ ਆਉਣਗੀਆਂ ਉਹਨਾਂ ਨੂੰ ਜਿਹੜਾ ਵਾ ਕਿ ਹੋਰ ਬਰਾਮ ਕੋਸ਼ਿਸ਼ ਕੀਤੀ ਜਾਏਗੀ। ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ-ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube ਚੈਨਲ ਜਨ ਕਲਿਆਣ ਟੀਵੀ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ ਵੀ ਔਨ ਕਰਦੋ ਤਾਂ ਕਿ ਜਦੋਂ ਵੀ ਅਸੀਂ ਨਮੀ ਤੋਂ ਨਮੀ ਕੋਈ ਨਿਊਜ਼ ਅਪਲੋਡ ਕਰੀਏ ਤੁਹਾਡੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ-ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ